ਅਮਰੀਕਾ ਨਾਲ ਵਿਗੜੇ ਰਿਸ਼ਤਿਆਂ ਦੇ ਦਰਮਿਆਨ ਜਿਸ ਤਰ੍ਹਾਂ ਭਾਰਤ, ਚੀਨ ਤੇ ਰੂਸ ਦੀ ਇੱਕ ਤਿਕੜੀ ਬਣਦੀ ਜਾ ਰਹੀ ਹੈ, ਕਿ ਇਸ ਤਿਕੜੀ ਤੋਂ ਅਮਰੀਕਾ ਖੌਫਜ਼ਦਾ ਹੈ, ਘਬਰਾਹਟ 'ਚ ਹੈ, ਬੁਖਲਾਹਟ 'ਚ ਹੈ? ਇਸ ਲਈ ਉਹ ਨਵੇਂ-ਨਵੇਂ ਕਦੇ 50% ਦੀ ਟੈਰਿਫ ਵਾਲੀ ਗੱਲ, ਕਦੇ ਵੀਜ਼ਿਆਂ ਵਾਲੀ ਗੱਲ, ਕਦੇ ਟਰੱਕ ਡਰਾਈਵਰਾਂ ਵਾਲਾ ਪਹਿਲੂ, ਲਗਾਤਾਰ ਉਧਰੋਂ ਇਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ। ਇਹ ਸਭ ਦੇ ਦਰਮਿਆਨ, ਅਮਰੀਕਾ ਨਾਲ ਛਿੜੇ ਟੈਰਿਫ ਵਿਵਾਦ ਦੇ ਦਰਮਿਆਨ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਾਪਾਨ ਤੇ ਚੀਨ ਲਈ ਨਿਕਲ ਗਏ ਨੇ। ਪਹਿਲਾਂ ਜਾਪਾਨ ਦਾ ਦੌਰਾ ਹੈ, ਫਿਰ ਚੀਨ ਦਾ ਦੌਰਾ ਹੈ। ਉਹ ਜਿਹੜੀ ਸ਼ੰਘਾਈ ਸਹਿਯੋਗ ਪ੍ਰੀਸ਼ਦ ਦੀ ਬੈਠਕ ਹੈ, ਉਹਦੇ ਵਿੱਚ ਸ਼ਿਰਕਤ ਕਰਨੀ ਹੈ। ਚੀਨ ਦੇ ਰਾਸ਼ਟਰਪਤੀ ਜਿਨਪਿੰਗ ਨਾਲ 31 ਅਗਸਤ ਨੂੰ ਉਹਨਾਂ ਦੀ ਮੁਲਾਕਾਤ ਹੈ ਤੇ 1 ਸਤੰਬਰ ਨੂੰ ਮੰਨਿਆ ਜਾ ਰਿਹਾ ਪੁਤਿਨ ਨਾਲ ਮਿਲਣਾ। ਸੋ ਕੀ ਇਹ ਅਮਰੀਕਾ ਤੇ ਦਬਾਅ ਬਣਾਏਗਾ ਇਹ ਸਾਰਾ ਕੁਝ? ਦੂਸਰੇ ਪਾਸੇ ਅਮਰੀਕਾ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਹੁਣ ਉਸ ਦੇ ਨਿਸ਼ਾਨੇ ਤੇ ਭਾਰਤੀ ਵਿਦਿਆਰਥੀ ਆ ਗਏ ਨੇ। ਅਮਰੀਕਾ 'ਚ ਰਹਿੰਦੇ ਭਾਰਤੀ ਵਿਦਿਆਰਥੀਆਂ ਦੇ ਲਈ ਨਵਾਂ ਫਰਮਾਨ ਜਾਰੀ ਹੋ ਗਿਆ ਕਿ ਹੁਣ 4 ਸਾਲ ਤੋਂ ਵੱਧ ਦਾ ਸਟੱਡੀ ਵੀਜ਼ਾ ਨਹੀਂ। ਮਤਲਬ ਪਹਿਲਾਂ ਵਿਦਿਆਰਥੀ ਜਿੰਨੇ ਸਮੇਂ ਲਈ ਪੜ੍ਹਨ ਜਾਂਦਾ ਸੀ, ਉਸ ਨੂੰ ਇੱਕ ਵੀਜ਼ੇ ਨਾਲ ਹੀ ਉਹ ਪੜ੍ਹਾਈ ਪੂਰੀ ਜਾਂਦੀ ਸੀ। ਜੇ ਉਹ ਗ੍ਰੈਜੂਏਸ਼ਨ ਦੀ ਡਿਗਰੀ ਕਰਨ ਜਾ ਰਿਹਾ, 4 ਸਾਲ, ਜੇ ਉਹ ਐਮਏ ਦੀ ਡਿਗਰੀ ਕਰਨ ਜਾ ਰਿਹਾ, ਮਾਸਟਰ ਕਰਨ ਜਾ ਰਿਹਾ ਤਾਂ 2 ਸਾਲ ਉਹਦੇ ਸ਼ਾਮਲ ਕਰ ਲਓ, ਜੇ ਉਹਦੇ ਅੱਗੇ PhD ਕਰਨ ਜਾ ਰਿਹਾ, 5 ਸਾਲ ਉਹਦੇ ਸ਼ਾਮਲ ਕਰ ਲਓ। ਸੋ ਇਸ ਤਰ੍ਹਾਂ ਉਹ ਸਾਰੀ ਸਟੱਡੀ ਦਾ ਜਿੰਨਾ ਉਹ ਕੰਮ ਕਰਨਾ ਚਾਹੁੰਦਾ, ਉਨੀ ਦੇਰ ਲਈ ਇੱਕੋ ਵੀਜ਼ੇ ਨਾਲ ਉਹਦਾ ਕੰਮ ਸਰ ਜਾਂਦਾ ਸੀ। ਹੁਣ ਕਹਿੰਦਾ ਨਾ, 23 ਸਾਲ ਪਹਿਲਾਂ ਜਾਰਜ ਡਬਲਿਊ ਬੁਸ਼ ਦਾ ਫੈਸਲਾ ਹੁਣ ਟਰੰਪ ਨੇ ਬਦਲ ਕੇ ਰੱਖ ਦਿੱਤਾ। ਡੋਨਲਡ ਟਰੰਪ ਕਹਿੰਦੇ ਕਿ ਨਾ, 4 ਸਾਲ ਤੋਂ ਵੱਧ ਵੀਜ਼ਾ ਨਹੀਂ ਮਿਲੂਗਾ। ਇਹਦੇ ਨਾਲ ਸਿੱਧਾ ਕਹਿੰਦੇ 3 ਲੱਖ ਤੋਂ ਵੱਧ ਭਾਰਤੀ ਵਿਦਿਆਰਥੀ ਪ੍ਰਭਾਵਿਤ ਹੋਣਾ, ਸਿੱਧਾ ਅਸਰ ਉਹਨਾਂ ਤੇ ਪੈਣਾ। ਸੋ ਕਿਤੇ ਨਾ ਕਿਤੇ ਇਸ ਫਾਰਮੂਲੇ ਨੂੰ ਪਿਛਲੇ ਦਰਮਿਆਨ ਦੇ ਮੈਂ ਅੰਤਰ ਦੇਖ ਰਿਹਾ ਸੀ, ਉਹ ਕਹਿੰਦੇ ਇਹੀ ਤਾਂ ਹੈਗਾ ਕਿ ਪਹਿਲਾਂ ਸੀਗਾ ਇੱਕ ਵੀਜ਼ਾ ਲਓ, ਹੁਣ ਕਹਿੰਦੇ ਨਾ, ਪਹਿਲਾਂ ਜੇ ਗ੍ਰੈਜੂਏਸ਼ਨ ਕਰਨ ਜਾਣੀ ਹੈ ਤਾਂ 4 ਸਾਲ ਦਾ ਮਿਲੂਗਾ, ਜੇ ਮਾਸਟਰ ਕਰਨ ਜਾਣੀ ਹੈ ਤਾਂ 2 ਸਾਲ ਦਾ ਮਿਲੂਗਾ। ਉਹ ਤੋਂ ਬਾਅਦ ਪਹਿਲੇ ਵਾਲੇ ਮਾਮਲੇ 'ਚ ਸੀਗਾ ਕਿ ਤੁਸੀਂ 60 ਦਿਨ, ਉਹ ਤੋਂ ਬਾਅਦ ਤੁਹਾਡੀ ਸਟੱਡੀ ਪੂਰੀ ਹੋਣ ਤੋਂ ਬਾਅਦ 60 ਦਿਨਾਂ 'ਚ ਤੁਸੀਂ ਉੱਥੇ ਰਹਿ ਸਕਦੇ ਹੋ, ਆਪਣੇ ਕੰਮ ਕਾਰ ਲੱਭਣੇ, ਕੁਝ ਕਰਨੇ ਤੁਸੀਂ ਅੱਗੇ ਲਈ। ਫਿਰ ਉਹ ਮਾਹੌਲ ਬਣ ਜਾਂਦਾ ਕਿ ਲੈ ਵੀ ਹੁਣ ਰਹਿ ਗਿਆ, ਮੈਨੂੰ ਰੁਜ਼ਗਾਰ ਮਿਲ ਗਿਆ। ਹੁਣ ਉਹ ਸਮਾਂ ਹੱਦ ਘਟਾ ਕੇ ਵੀ 30 ਦਿਨ ਕਰਤੇ ਆ। ਸੋ ਇਹਦੇ ਨਾਲ ਇੱਕ ਨਵਾਂ ਹੋਰ ਮੁਸ਼ਕਲ ਖੜੀ ਹੋ ਗਈ ਹੈ। ਖਾਸ ਕਰਕੇ ਇਹਦਾ ਅਸਰ ਸਿੱਧਾ ਭਾਰਤੀ ਵਿਦਿਆਰਥੀਆਂ ਤੇ ਪੈਣਾ ਹੈ। ਤੇ ਕਹਿੰਦੇ ਜੀ ਇਹ ਪੰਜ ਬਦਲਾਅ ਜਿਹੜੇ ਨਵੇਂ ਸਿਰੇ ਤੋਂ ਲਾਗੂ ਕਰੇ ਨੇ ਪੁਰਾਣੇ ਸਿਸਟਮ ਦੇ ਉਲਟ ਜਾ ਕੇ, ਉਹਦਾ ਅਸਰ ਇਹ ਸਿੱਧਾ ਭਾਰਤੀ ਵਿਦਿਆਰਥੀਆਂ ਤੇ ਪੈਣ ਜਾ ਰਿਹਾ ਔਰ ਲੱਖਾਂ ਦੀ ਤਾਦਾਦ 'ਚ ਬੱਚਿਆਂ ਤੇ ਅਸਰ ਪੈਣਾ। ਉਧਰ ਪੰਜਾਬ ਦਾ ਰੁਖ ਸਭ ਤੋਂ ਵੱਧ ਕੈਨੇਡਾ ਵਾਲੇ ਪਾਸੇ ਰਹਿੰਦਾ ਤੇ ਸਟੱਡੀ ਵੀਜ਼ਿਆਂ 'ਚ ਕੈਨੇਡਾ ਦੀ ਸਖਤੀ ਵੀ ਖਾਸੀ ਹੋ ਗਈ ਹੈ। 66% ਜਿਹੜੇ ਕੈਨੇਡਾ ਨੇ ਸਟੱਡੀ ਵੀਜ਼ਿਆਂ 'ਚ ਕਟੌਤੀ ਕਰ ਦਿੱਤੀ ਹੈ ਤੇ ਇਹਦਾ ਅਸਰ ਸਮੁੱਚੇ ਸਟੱਡੀ ਵੀਜ਼ਿਆਂ 'ਚ 45% ਯੋਗਦਾਨ ਸੀ ਪੰਜਾਬੀਆਂ ਦਾ, ਕਹਿੰਦੇ ਉਹ ਕਟੌਤੀ ਹੋਣ ਜਾ ਰਹੀ ਹੈ। ਸੋ ਕਹਿੰਦੇ ਕਿ ਜਿਹੜਾ 45% ਤੋਂ ਘਟ ਕੇ 32% ਦੀ ਭਾਰਤੀਆਂ ਦੀ ਹਿੱਸੇਦਾਰੀ ਰਹਿ ਜਾਣੀ ਹੁਣ ਕੁੱਲ ਜਿੰਨੇ ਵੀਜ਼ੇ ਮਿਲਣੇ ਆ। ਪਹਿਲਾਂ ਕੁੱਲ ਵੀਜ਼ਿਆਂ 'ਚ ਅਸੀਂ 45% ਹੁੰਦੇ ਸੀ ਅੰਤਰਰਾਸ਼ਟਰੀ ਸਟੱਡੀ ਵੀਜ਼ਿਆਂ 'ਚ, ਹੁਣ ਸਾਡੀ 32% ਆ ਜਾਣੀ ਹੈ, 66% ਦੀ ਕਟੌਤੀ ਹੋ ਗਈ ਕੁੱਲ। ਇਹਦਾ ਅਸਰ ਸਿੱਧਾ ਪੈਣਾ। 99,950 ਤੋਂ ਘਟ ਕੇ 47,695 ਭਾਰਤੀਆਂ ਦੇ ਲਈ ਸਟੱਡੀ ਪਰਮਿਟ ਰਹਿ ਗਏ। ਸੋ ਕਹਿੰਦੇ ਸਟੱਡੀ ਵੀਜ਼ਿਆਂ 'ਚ ਉਧਰ ਵੀ ਕਟੌਤੀ ਆ ਤੇ ਇੱਧਰ ਅਮਰੀਕਾ ਵੀ ਆਪਣੀ ਮਤਲਬ ਕਿ ਕਾਰਵਾਈ ਪਾ ਰਿਹਾ। ਇਹਦੇ ਨਾਲ ਅਜੇ ਟੈਰਿਫ ਵਾਲਾ ਮਸਲਾ ਵੀ ਖੜਾ ਹੈ, ਅਜੇ ਜ਼ੀਰੋ ਟ੍ਰੇਡ ਵਾਰ ਵਾਲਾ ਵੀ ਮਸਲਾ ਖੜਾ ਹੈ। ਸੋ ਭਾਰਤੀ ਖੇਤੀ ਵੀ, ਉਦਯੋਗ ਵੀ, ਇਹਦੇ ਵਿੱਚੋਂ ਕਪਾਹ ਵਾਲਾ ਪਹਿਲੂ ਵੀ ਮੁੱਦਾ ਬਣ ਕੇ ਖੜਾ ਹੈ। ਸੋ ਹੁਣ ਸਭ ਦੀਆਂ ਨਜ਼ਰਾਂ ਚੀਨ ਦੇ ਵਿੱਚ ਹੋਣ ਵਾਲੀ ਬੈਠਕ ਤੇ ਟਿਕੀਆਂ ਕਿ ਕੀ ਉਸ ਦਬਾਅ ਨਾਲ ਅਮਰੀਕਾ ਨੂੰ ਪਿੱਛੇ ਮੋੜਨ 'ਚ ਇਹ ਮੁਲਕ ਕਾਮਯਾਬ ਹੋਣਗੇ। ਸੋ ਇਹਦੇ ਉੱਤੇ ਵੀ ਨਜ਼ਰ ਰਹੇਗੀ। ਬਹੁਤ ਬਹੁਤ ਸ਼ੁਕਰੀਆ।